ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ ਜੀ? ਬਾਬੇ ਦੀ ਮਿਹਰ ਨਾਲ ਸਾਰੇ ਵਧੀਆ ਹੋਣਗੇ ਤੇ ਹੋਰ ਸਭ ਠੀਕ ਠਾਕ ਹੈ ਜੀ। ਕਰਦੇ ਜੀ ਅੱਜ ਦਾ ਵਲੌਗ ਸਟਾਰਟਿੰਗ ਆਪਾਂ। ਤੇ ਇੱਧਰ ਦੇਖੋ ਮਾਮਾ ਦੀ ਕਿਆ ਕਰ ਰਹੀਆਂ ਹੈ ਉਹ ਆਪਣੇ ਇੱਕ ਫੋਨ ਦੇ ਵਿੱਚ ਤੇ ਇੱਕ ਉਹ ਕੁਰਕਰਿਆਂ ਦੇ ਪੈਕਟ ਦੇ ਵਿੱਚ। ਇਹ ਕਿਆ ਹੋ ਰਿਹਾ ਬਈ?
ਕਿਹੜੇ ਟਾਈਮ ਦਾ ਵਲੌਗ ਸਟਾਰਟ ਹੈ?
ਇਹ ਵਲੌਗ ਸਟਾਰਟ ਮੈਂ ਕਿਹਾ ਚੱਲ ਕਰ ਦਈਏ ਸਟਾਰਟ, ਤੁਰੇ ਫਿਰਦੇ। ਤੇ ਕੀਰਤ ਸਾਡੀ ਦੇ ਵੱਲੋਂ ਮਸਾਂ ਠੀਕ ਹੋਈ ਆ ਤੇ ਫੇਰ ਲੱਗ ਗਈ ਚਿਪਸ ਵਗੈਰਾ ਖਾਣ।
ਉਹ ਵੀ ਹਜੇ ਵੀ ਪ੍ਰੋਪਰ ਠੀਕ ਨਹੀਂ ਹੋਈ।
ਅਜੇ ਵੀ ਦਵਾਈ ਇਹਦੀ ਤੇਰੀ ਚੱਲ ਰਹੀ ਹੈ ਬਾਬੂ।
ਹਾਂ, ਤੇਰੇ ਆਏ ਸੀ ਦਾਦੂ ਤੇ ਤਾਊ ਤੇ ਉਹ ਲੈ ਕੇ ਆਏ ਸੀ ਚਿਪਸ, ਤੇ ਇਹਨੇ ਦੇਖ ਲਿਆ ਤੇ ਹੁਣ ਛੱਡਦੀ ਨਹੀਂ ਖਲਾਸੀ, ਹੈਨਾ?
ਇਹ ਕੈਸੇ ਦੇਖ ਰਹੇ ਹੋ? मैं चिप्स खा रही हूँ।
ਇੰਨੇ ਦਿਨ ਦੀ ਬਿਮਾਰ ਹੋਈ ਸੀ ਸਾਡੀ ਕੁੜੀ।
बाल सुंदर हो गया आपके।
ਹਾਂ, ਸਾਰਾ ਕੁਝ ਤੇਰਾ ਸੁੰਦਰ ਮੂੰਹ ਦੇਖਿਆ ਜਾਂ ਚੱਬ ਚਾਬੀ ਉਹ ਚੂਸਾ ਹੁਆ ਅੰਬ ਨਹੀਂ ਹੁੰਦਾ ਹੈ, ਗੁਲੀ ਹੁੰਦੀ ਅੰਬ ਦੀ, ਉਹ ਹੈ ਮੂੰਹ ਕੱਢਿਆ।
ਤੇ ਹੋਰ ਸਭ ਠੀਕ ਠਾਕ ਨੇ ਜੀ? ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰੋ, ਲਾਈਕ ਕਰੋ, ਸ਼ੇਅਰ ਕਰੋ।
ਸਾਡੇ ਚੈਨਲ ਨੂੰ ਵੀ ਕਰਦਿਆ ਕਰੋ, ਸ਼ੇਅਰ ਕਰੋ, ਵਾਚ ਕਰਿਆ ਕਰੋ ਪਲੀਜ਼, ਸਾਰਾ ਵਲੌਗ ਦੇਖਿਆ ਕਰੋ।
ਤੇ
ਤੇ ਹਾਂਜੀ,
ਤੇ ਅੱਜ ਤੁਹਾਨੂੰ ਵਲੌਗ ਦੇ ਐਂਡ 'ਚ ਐਂਡ ਤੱਕ ਵਲੌਗ ਸਕਿਪ ਨਾ ਕਰਿਓ, ਜਰੂਰ ਦੇਖਿਓ। ਤੁਹਾਨੂੰ ਐਂਡ ਤੇ ਸਕਿਪ ਨਾ ਕਰਿਓ ਵਲੌਗ ਤੇ ਐਂਡ ਤੱਕ ਜਰੂਰ ਜਰੂਰ ਦੇਖਿਓ।
ਕੀ ਪੜਾ ਕਰਿਓ ਤੇ ਐਂਡ ਤੱਕ ਜ਼ਰੂਰ ਦੇਖਿਓ, ਬੜਾ ਮਜ਼ਾ ਆਏਗਾ ਅੱਜ ਤੁਹਾਨੂੰ।
ਅੱਜ ਅੱਜ ਬੜਾ ਮਜ਼ਾ ਆਏਗਾ ਤੁਹਾਨੂੰ ਵਲੌਗ ਦੇਖ ਕੇ, ਠੀਕ ਹੈ ਜੀ। ਕਿਆ ਕੀ ਹੋ ਰਿਹਾ ਆਪਕੋ?
ਉਹ ਰੋਂਦੀ ਵੀ ਹੈ,
ਕਾਹਤੋਂ ਰੋਂਦੀ ਆ?
वो कहती भी है भाई मम्मा को आपने क्यों यहाँ पे पिन लगाई है और क्यों आपने मम्मा को ये किया है, क्योंकि मेरे को पेन हो रही है। देखो कि तो मेरे मम्मा का कहाँ कहाँ पापा ने लगाई है, दिखाओ कहाँ लगाई मम्मा ने।
ਹੈ ਕੀਰਤ?
एक तो यहाँ लगाई है और एक यहाँ लगाई है। ਪਾਪਾ ਨੇ ਦੋ ਵਾਰ ਮੰਮਾ ਦੀ ਸ਼ੂਗਰ ਚੈੱਕ ਕਰੀ ਹੈ, ਕਹਿੰਦੇ ਚੱਲ ਚੱਲ ਦੇਖਦੇ ਆ ਤੈਨੂੰ ਕੀ ਹੁੰਦਾ ਵਾ, ਦੇਖਦੇ ਤੇਰੀ ਸ਼ੂਗਰ ਕਿੰਨੀ ਕੁ ਵਧੀ ਹੈ। ਮੇਰਾ ਦਿਲ ਖਰਾਬ ਹੋ ਰਿਹਾ ਸੀ ਨਾ, ਤੇ ਮੈਂ ਕਿਹਾ ਮੈਨੂੰ ਲੱਗਦਾ ਵਾ ਮੇਰੀ ਸ਼ੂਗਰ ਤੇ ਨਹੀਂ ਵਧ ਗਈ।
ਤੇ ਆਓ ਮੈਂ ਕਿਹਾ ਚੱਲ ਹੂੰ
ਤੇ ਆਈ ਇੱਕ ਵਾਰੀ ਚ, ਮਤਲਬ ਇੱਕ ਮਿੰਟ, ਇੱਕ ਇੱਕ ਮਿੰਟ ਨਹੀਂ, ਅੱਧੇ ਮਿੰਟ 'ਚ ਹੀ ਦੋ ਵਾਰੀ ਸ਼ੂਗਰ ਚੈੱਕ ਕਰ ਲਈ ਹੈ।
ਸ਼ੁਕਰੀਆ ਕਰ ਲਈ ਇੱਕ ਵਾਰੀ।
ਇੱਕ ਵਾਰੀ ਇੱਕ ਸੌ ਤੇਤਾਲੀ ਆਈ। ਹਾਂਜੀ, हाँ, आपको नहीं लगानी बेटा, नो, ये ये आपको नहीं, बच्चे नहीं लगाते हैं सोने ये, ओके।
ਦੂਜੀ ਵਾਰ ਚੈੱਕ ਕੀਤੀ ਆ, ਜਦੋਂ ਦੂਸਰੀ ਵਾਰ ਚੈੱਕ ਕੀਤੀ ਹੈ ਇੱਕ ਸੌ ਪੰਤਾਲੀ।
ਦੂਜੀ ਵਾਰੀ ਆਈ ਹੈ ਇੱਕ ਸੌ ਪੰਤਾਲੀ।
ਇਹਦਾ ਕੀ ਚੱਕਰ ਹੈ?
ਤੇ ਮੇਰਾ ਇੱਕ ਦੋ ਪੁਆਇੰਟ ਦਾ ਫਰਕ।
ਇੱਕ ਪੁਆਇੰਟ ਦੋ ਪੁਆਇੰਟ ਕਾਹਤੋਂ ਰੋ ਰਿਹਾ ਸੋਹਣਿਆ?
आपको थोड़ी लगाएंगे, पिन नहीं है तो ये तो सुई देखो मम्मा को ब्लड निकल गया, ऐसे थोड़ी लगाते हैं।
ਆਪਕੋ ਨਹੀਂ ਲਗਾਏਂਗੇ, ਆਪਕੋ ਨਹੀਂ।
ਤੇ ਸ਼ੂਗਰ ਆਈ ਨਹੀਂ, ਤੇ ਵੈਸੇ ਮੇਰੇ ਤੇ ਚਾਅ ਹੀ ਚੜਿਆ, ਨਵੀਂ ਮਸ਼ੀਨ ਲੈ ਕੇ ਆਏ ਨਾ, ਰੋਜ਼ ਹੀ ਸ਼ੂਗਰ ਚੈੱਕ ਕਰਨ ਲੱਗ ਜਾਂਦੇ ਮੇਰੀ, ਮੈਨੂੰ ਕਹਿੰਦੇ ਆ ਜਾ ਤੇਰੀ ਸ਼ੂਗਰ ਚੈੱਕ ਕਰਾਂ।
ਠੀਕ ਹੈ ਜੀ। ਕੀਰਤ ਸਾਡੀ ਨੇ ਰੋ ਰੋ ਕੇ ਰੋ ਰੋ ਕੇ ਕਹਿੰਦੀ ਮੰਮਾ ਦਵਾਣਾ ਖਾਣਾ, ਦਵਾਣਾ ਖਾਣਾ, ਹਨਾ?
ਦਵਾਣਾ ਖਾਣਾ, ਅੱਧੇ ਲੋਕਾਂ ਨੂੰ ਪਤਾ ਨਹੀਂ ਦਵਾਣਾ ਕਿਹਨੂੰ ਕਹਿੰਦੇ ਆ।
ਦਵਾਣਾ ਵਾਟਰਮੈਲਨ,
ਵਾਟਰਮੈਲਨ ਇੰਗਲਿਸ਼ ਚ ਮਤੀਰਾ।
ਮਤੀਰਾ।
ਹਮ ਤੇ ਖਾਂਦੀ ਨਹੀਂ ਕੁਛ ਵੀ ਪਈ, ਕਿੰਨੇ ਦਿਨ ਹੋ ਗਿਆ।
ਆਹ, ਖਾਣਾ ਹੀ
ਲੈ ਲੈਂਦੀ ਸਾਰਾ, ਮੈਂ ਹੀ ਲੈਣਾ, ਮੈਂ ਲੈਣਾ, ਮੈਂ ਲੈਣਾ।
ਹੁਣ ਖਾਣਾ ਅਸੀਂ ਹੈ ਇਹ।
ਅਸੀਂ ਨਹੀਂ, ਤੁਸੀਂ, ਮੈਂ ਨਹੀਂ ਖਾਂਦੀ ਵੀ। ਇਹਦੇ ਚ ਵੀ ਕਹਿੰਦੇ ਸ਼ੂਗਰ ਹੁੰਦੀ ਹੈ।
ਖਾਣਾ ਹੀ ਇਹ ਨੈਚੁਰਲ ਸ਼ੂਗਰ ਹੁੰਦੇ ਆ।
ਨੈਚੁਰਲ ਨਹੀਂ ਹੈ ਅੱਜ ਕੱਲ ਸਾਰਾ। ਹਾਂਜੀ, ਤੇ ਸਾਨੂੰ ਲੱਗੀ ਸੀ ਭੁੱਖ ਤੇ ਅਸੀਂ ਸੋਚਿਆ ਵੀ ਚਲੋ ਰੋਟੀ ਖਾਂਦੇ ਹਾਂ, ਕਿਉਂਕਿ ਇਹ ਡੈਡੀ ਤੇ ਭਾਜੀ ਆਏ ਸੀਗੇ ਅੱਜ, ਤੇ ਦੁਪਹਿਰ ਦੀ ਰੋਟੀ ਖਾ ਕੇ ਨਹੀਂ ਗਏ, ਤੇ ਮੈਂ ਰੋਟੀ ਬਣਾ ਕੇ ਰੱਖੀ ਸੀਗੀ। ਤੇ ਹੁਣ ਉਹ ਰੋਟੀਆਂ ਸਾਨੂੰ ਇਸ ਟਾਈਮ ਕੰਮ ਆ ਰਹੀਆਂ, ਅਸੀਂ ਵੀ ਨਹੀਂ ਦੁਪਹਿਰੀ ਖਾਧੀ, ਤੇ ਇਸ ਟਾਈਮ ਅਸੀਂ ਕਿਹਾ ਚਲੋ ਰੋਟੀ ਖਾਂਦੇ ਹਾਂ। ਤੇ ਦੇਖੋ ਬੱਬੂ ਕੀ ਬਣਾ ਰਹੇ ਨੇ। ਹਾਂਜੀ ਜਨਾਬ, ਕੀ ਬਣਾ ਰਹੇ ਹੋ?
ਅੱਜ ਬਣਾ ਰਿਹਾ ਮੈਂ ਐਗ ਰੋਲ।
ਅੱਛਾ ਜੀ, ਦੇਖੋ ਹੁਣ ਐਗ ਰੋਲ ਬਣਾ ਰਹੇ ਨੇ ਬੱਬੂ।
ਹੂੰ ਤੇ ਆਹ ਦੇਖੋ, ਕੀ ਬਾਤ ਹੈ, ਦੇਖੋ।
ਉਹ ਓ ਸ਼ੈਫ ਦਾ ਉਹ ਮੈਂ ਵੀਡੀਓ ਹੀ ਸਾਈਡ ਕਰ ਦਿੱਤੀ ਸੀ ਸ਼ੈਫ ਦਾ ਉਹ। ਇਹ ਹੈ ਬੱਬੂ, ਸ਼ੈਫ ਬੱਬੂ। ਤੇ ਹਾਂਜੀ, ਸਾਡੀ ਅੱਜ ਡੈਡੀ ਹੋਰੇ ਆਏ ਸੀਗੇ ਤੇ ਰੋਟੀਆਂ ਬਚ ਗਈਆਂ ਸੀਗੀਆਂ, ਤੇ ਉਹਦੇ ਅਸੀਂ ਐਗ ਰੋਲ ਬਣਾ ਲਏ, ਤੇ ਇੱਧਰ ਕੇਲੇ ਕੇਲੇ ਹੋਏ ਅਸੀਂ ਵੀ ਲੈ ਆਂਦੇ ਸੀਗੇ, ਤੇ ਇੱਧਰ ਪਾਪਾ ਜੀ ਨੇ ਵੀ ਲਿਆਂਦੇ।
ਤੇ ਤੁਹਾਨੂੰ ਸੌਖਾ ਤੇ ਆਸਾਨ ਤਰੀਕਾ ਐਗ ਰੋਲ ਬਣਾਉਣ ਦਾ, ਕੋਈ ਜ਼ਿਆਦਾ ਮਹਿੰਗਾ ਨਹੀਂ, ਨਾਲੇ ਹੈਲਦੀ ਹੋਵੇ।
ਹਾਂਜੀ, ਅੱਛਾ, ਤੇ ਹੁਣ ਕੀ ਕਰੋਗੇ ਇਹਦੇ ਤੇ?
ਹੁਣ ਇੱਕ ਦੋ ਰੋਟੀ ਤੁਸੀਂ ਮੈਨੂੰ, ਠੀਕ ਹੈ ਨਾ, ਪਰ ਰੋਟੀ ਦਾ ਸਾਡੀ ਦਾ ਸਾਈਜ਼ ਥੋੜਾ ਜਿਹਾ ਛੋਟਾ, ਕਿਉਂਕਿ ਇਹਦਾ ਥੋੜਾ ਸਾਈਜ਼ ਵੱਡਾ ਚਾਹੀਦਾ, ਠੀਕ ਹੈ ਜੀ, ਵੱਡਾ ਸਾਈਜ਼ ਚਾਹੀਦਾ।
ਹਾਂਜੀ, ਠੀਕ ਹੈ ਜੀ। ਹਾਂਜੀ
ਤੇ ਹੁਣ ਇਸ ਤੋਂ ਬਾਅਦ ਤੁਹਾਨੂੰ ਮੈਂ ਦਿਖਾਉਣਾ ਇਹ ਤੋਂ ਅਗਲਾ ਪ੍ਰੋਸੀਜਰ।
ਹਾਂਜੀ ਜਨਾਬ ਨੇ ਲਗਾ ਲਈ ਹੈ ਕੈਚਅਪ, ਤੇ ਹੁਣ ਸੈਲਡ ਪਾ ਦੇਣਗੇ ਸਾਰਾ, ਥੋੜਾ ਜਿਹਾ ਓਰੀਗੈਨੋ ਪਾ ਲਓ।
ਕੈਚਅਪ ਲਾ ਕੇ, ਨਹੀਂ, ਓਰੀਗੈਨੋ ਪਾ ਦਿਓ ਥੋੜਾ ਜਿਹਾ
ਹਾਂਜੀ, ਤੇ ਇਹਦਾ ਮੈਂ ਪੂਰਾ ਡਿਟੇਲ ਚ ਮਿੰਨੀ ਵਲੌਗ ਬਣਾਇਆ, ਤੇ ਤੁਸੀਂ ਦੇਖੋ ਜਾ ਕੇ ਉੱਥੇ ਕਿੱਦਾਂ ਦਾ ਬਣਿਆ ਬ੍ਰੈਡ ਆਮਲੇਟ।
ਇਧਰ ਓਰੀਗੈਨੋ।
ਓਹੋ ਹੋ, ਇੰਨੇ ਸਵਾਦ ਨਾਲ ਬਣ ਗਿਆ।
ਹੂੰ ਮਲਟੀ।
ਹਾਂਜੀ, ਤੇ ਇਹ ਪੁਰਾਣੀਆਂ ਰੋਟੀਆਂ, ਜੇ ਤੁਹਾਡੀਆਂ ਸਵੇਰ ਦੀ ਰੋਟੀ ਕੋਈ ਬਚੀ ਹੈ ਤਾਂ ਉਹਨੂੰ ਬਣਾ ਸਕਦੇ ਹੋ ਤੁਸੀਂ, ਬਹੁਤ ਟੇਸਟ ਹੈ। ਕੀਰਤ ਨੂੰ ਟੇਸਟ ਕਰਾਓ, ਕੀ ਟੇਸਟ ਕਰੋ ਬਸ।
ਕਿਹੜੀ ਇੱਧਰ ਕਰਨਾ?
ਇਹ ਕੁੜੀ ਸਾਡੀ ਤੇ ਬਿਲਕੁਲ ਨਹੀਂ ਕੁਝ ਖਾ ਕੇ ਰਾਜੀ ਹੁੰਦੀ, ਕੁਝ ਨਹੀਂ ਖਾਂਦੀ। ਕਿ ਤਾਇਆ ਮੈਂ ਮੈਨੂੰ ਗੁੱਸਾ ਨਾ ਚੜਾ, ਮੈਂ ਲੈ ਕੇ ਨਹੀਂ ਜਾਣਾ ਮਾਲ, ਬਿਲਕੁਲ ਨਹੀਂ ਲੈ ਕੇ ਜਾਣਾ ਮੈਂ ਮਾਲ।
ਕੀ ਗੱਲ ਹੋ ਗਈ?
ਮੈਂ ਬਿਲਕੁਲ ਮਾਲ ਤੈਨੂੰ ਲੈ ਕੇ, ਮੈਂ ਕੋਈ ਤੇਰੇ ਕੋ ਮੂਵੀ ਦਿਖਾਣੇ ਨਹੀਂ ਲੈ ਕੇ ਜਾਊਂਗੀ, ਕਹੀਂ ਨਹੀਂ ਲੈ ਕੇ ਜਾਊਂਗੀ ਮੈਂ। ਪੋਟੀ ਆਈ ਹੈ ਬਸ ਸਾਰਾ ਦਿਨ ਤੇਰਾ ਪੋਟੀ ਸੁਸੂ, ਤੇ ਤੂੰ ਰੋਟੀ ਤਾਂ ਖਾਂਦੀ ਨਹੀਂ, ਕਾਹਦੇ ਨਾਲ ਤੈਨੂੰ ਪੋਟੀ ਆ ਜਾਂਦੀ ਹੈ?
ਚਲੋ, ਕੀ ਹੋ ਗਿਆ? ਹਾਂਜੀ ਗਾਇਸ, ਆਪਾਂ ਹੋ ਗਏ ਰੈਡੀ ਹੈ। ਹੈਲੋ ਮੋਟੋ, ਕੀ ਕਰ ਰਹੀ ਹੈ ਅਭੀ?
ਸਾਡਾ ਬਣ ਗਿਆ ਮੂਵੀ ਜਾਣ ਦਾ ਪਲਾਨ, ਤੇ ਅਸੀਂ ਸੋਚਿਆ ਚਲੋ ਮੂਵੀ ਦੇਖ ਕੇ ਆਉਂਦੇ ਹਾਂ।
ਚਲ ਮੂਵੀ ਦੇਖ ਆਈਏ।
ਤੇ ਅੱਜ ਬੱਬੂ ਨੇ ਕੀਤੀ ਸੀ ਛੁੱਟੀ,
ਤੇ ਵੇਖਦੇ ਆ ਕਿਹੜੀ ਮੂਵੀਆਂ ਤਿੰਨ ਚਾਰ ਲੱਗੀਆਂ ਉੱਥੇ, ਤੇ ਦੇਖਦੇ ਆ ਕਿਹੜੀ ਦੇਖਣੀ ਆ।
ਅਸੀਂ ਵੈਸੇ ਛਿੰਦਾ ਛਿੰਦਾ ਨੋ ਪਾਪਾ ਦੇਖ ਕੇ ਆਉਂਦੇ ਹਾਂ।
ਛਿੰਦਾ ਛਿੰਦਾ ਨੋ ਪਾਪਾ, ਚਲੋ ਛਿੰਦਾ ਛਿੰਦਾ ਨੋ ਪਾਪਾ।
ਹਾਂ, ਤੇ ਨੋ ਪਾਪਾ, ਤੇ ਡੈਡੀ ਉਰੇ ਆਏ ਸੀ, ਇਸ ਕਰਕੇ ਬੱਬੂ ਨੇ ਮਾਰੀ ਛੁੱਟੀ, ਕਹਿੰਦੇ ਚਲੋ ਮੂਵੀ ਦੇਖ ਕੇ ਆਈਏ, ਮੂਵੀ ਦੇਖ ਕੇ ਆਏ।
ਹਾਂਜੀ ਚਲੋ ਆਪਾਂ ਚਾ ਰੈਡੀ ਹੋ ਗਏ ਆ ਹੁਣ ਤੇ ਚੱਲਦੇ ਆ। ਤੇ ਕੀਰਤ ਸਾਡੀ ਫੋਨ ਦੇ ਵਿੱਚ। ਕੀਰਤ ਪੁੱਤ, ਕੀ ਕਰ ਰਹੇ ਹੋ? ਉੱਠੋ, ਚੱਲੀਏ, ਜਾਣਾ ਗੁੰਮੀ ਗੁੰਮੀ ਕਰਨ ਜਾਣਾ।
मॉल जा रहे हो? चलो फिर रेडी हो जाओ। रेडी हो गए आप? चलो फिर चले।
मम्मी लिपस्टिक लगा।
लिपस्टिक नहीं लगाते होते, छोटे बच्चे नहीं लगाते।
लगाऊंगी, लगाऊंगी।
ਚਲੋ ਫਿਰ ਆ ਜਾਓ ਫਿਰ। ਹਾਂਜੀ, ਸਮਾਨ ਅਸੀਂ ਨਾਲ ਹੀ ਕੈਰੀ ਕਰ ਲਿਆ ਆਪਣਾ, ਨਾਲ ਹੀ ਐਪਲ, ਪਪੀਤਾ ਔਰ ਬਨਾਨਾ ਤੇ ਨਾਲ ਹੀ ਕੀਰਤ ਵਾਸਤੇ ਪਾਣੀ ਦੀ ਬੋਤਲ, ਤੇ ਬੱਚੇ ਨੂੰ ਪਿਆਸ ਲੱਗਦੀ ਹੁੰਦੀ ਆ। ਤੇ ਹਾਂਜੀ ਸੋਨੇ,
आपने फ्रूट
आपके लिए मैंने खाना ले लिया ਨਾਲ ही, ठीक है?
पापा मम्मा ने ये लगाया मम्मा ने।
ये क्या लगाया मम्मा ने? हाँ जी।
ये मम्मा ने भी ये क्या है?
ये क्या है? ये भी पिन है, ये भी पिन है, ये भी पिन है।
हाँ, दोनों पिन है। मैं सुंदर लगती हूँ।
हाँ हाँ, आप बोलो, सुंदर लगते हो आप।
बेटा तो उनके बाद।
क्या बोल रहे हो? कहाँ पहुंच गए हम?
हाँ।
कहाँ पहुंचे हैं?
हम और पहुंचे।
मॉल पहुंच गए, हम मॉल पहुंच गए। इधर देख मेरी तरफ, इधर तो देख। हम्म। ਮਾਲ ਜਾਣ ਵਾਸਤੇ ਬੜੀ ਖੁਸ਼ ਹੈ, ਹੈ ਨੀ? ਮਾਲ ਤੇ ਭਾਵੇਂ ਸਾਰਾ ਦਿਨ ਪੂਰੀ ਰਾਤ ਰੱਖੋ ਇਹਨੂੰ ਉੱਥੇ।
मोर मोर।
ਹੂੰ।
मैंने पिन पिन लगाया मम्मा।
ਆ ਤੇ ਗਏ ਅਸੀਂ ਮੂਵੀ ਦੇਖਣ, ਪਤਾ ਨਹੀਂ ਹੁਣ ਇਹ ਕੀ ਕਰਦੀ ਹੈ। ਛੋਟੀ ਜੀ ਜਦੋਂ ਆਏ ਸੀ ਮੂਵੀ ਦੇਖਣ ਅਸੀਂ, ਲਾਸਟ ਮੂਵੀ ਅਸੀਂ ਦੇਖੀ ਯਾਰ ਮੇਰਾ ਤਿਤਲੀਆਂ ਵਰਗਾ, ਹੈ ਨਾ? ਉਹਦੇ ਬਾਅਦ ਅਸੀਂ ਕੋਈ ਮੂਵੀ ਨਹੀਂ ਦੇਖੀ ਕਿਉਂਕਿ ਕੀਰਤ ਨਾ ਤੰਗ ਕਰਦੀ ਸੀ। ਹੁਣ ਅੱਜ ਫੇਰ ਆਏ ਆ, ਹੁਣ ਦੇਖਦੇ ਆ ਕੀਰਤ ਤੰਗ ਕਰਦੀ ਹੈ ਜਾਂ ਕੀ ਕਰਦੀ ਹੈ। ਤੇ ਫਿਲਹਾਲ ਅਸੀਂ ਵੀ ਆਰ ਪੰਜਾਬ ਹੀ ਆਏ ਆ ਕਿਉਂਕਿ ਇਹ ਸਾਡੇ ਘਰ ਦੇ ਕੋਲ ਬਿਲਕੁਲ ਕੋਲ ਹੈ ਮਾਲ। ਤੇ ਅਸੀਂ ਹੁਣ ਇੱਥੇ ਦੇਖਦੇ ਆ ਮੂਵੀ। ਸ਼ਿੰਦਾ ਸ਼ਿੰਦਾ, ਨੋ ਪਾਪਾ।
नो पापा।
ਨੋ ਪਾਪਾ।
नो पापा।
कौन सी आइसक्रीम लेनी है?
ब्राउन वाली।
हैं?
नहीं, अभी बता, एक मिनट भैया, कौन सी चाहिए? पिंक वाली, स्ट्रॉबेरी।
ਮੂਵੀ ਦੇਖਣ ਆਏ ਸੀਗੇ ਤੇ ਟਾਈਮ ਹੈ ਹੀ ਨਹੀਂ ਮੂਵੀ ਦਾ, ਸਾਰੇ ਹਾਊਸਫੁੱਲ।
ਥੋੜਾ ਜਿਹਾ ਲੇਟ ਹੋ ਗਏ, ਸਾਢੇ ਅੱਠ ਦਾ ਸ਼ੋਅ ਸੀ ਨਾ।
ਹਾਂ, ਹੁਣ ਦਸ ਵਜੇ ਦਾ।
ਹੁਣ ਦਸ ਵਜੇ ਚੱਲਣਾ ਤੇ ਹੁਣ ਟਿਕਟ ਲੈ ਲਈ ਆ। ਹੁਣ ਅਸੀਂ ਫਿਰ ਰਹੇ ਹਾਂ। ਹੁਣ ਇਹ ਕਹਿੰਦੀ ਆਈਸਕ੍ਰੀਮ ਖਾਣੀ ਹੈ, ਇਹ ਆਈਸਕ੍ਰੀਮ ਖਾਣੀ ਹੈ, ਇਹਦੇ ਪਾਪਾ ਕਹਿੰਦੇ ਬਰਗਰ ਖਾਣਾ ਤੇ ਇਹ ਬਰਗਰ ਖਾਣਗੇ ਤੇ ਮੈਂ ਇਹਨਾਂ ਦਾ ਮੂੰਹ ਦੇਖਾਂਗੀ ਕਿਉਂਕਿ ਮੈਂ ਘੱਟ ਖਾਂਦੀ ਹਾਂ।
ਕਿਉਂ ਘੱਟ ਕਿਉਂ ਖਾਣੀ ਵੀ? ਤੂੰ ਵੀ ਬੜਾ ਖਾਣੀ ਪਈ ਆ।
ਨਹੀਂ ਖਾਂਦੀ ਵੀ ਮੈਂ ਕਿਉਂਕਿ ਮੈਨੂੰ ਪ੍ਰੋਬਲਮ ਚੱਲ ਰਹੀ ਹੈ ਥੋੜੀ ਸੀ।
ਤੂੰ ਵੇਖੀ अच्छा, चलो आ जाओ, खाने पर कुछ ना कुछ। पापा को दे दो।
नहीं दूंगी।
क्यों नहीं दोगे? दे दो सोने।
ਇਹ ਤਾਂ ਅੱਗੇ ਛਾਲੇ ਹੋਏ ਨਾ ਮੂੰਹ 'ਚ।
एक बाइट दे दो पापा को।
ਯਾਰ ਮੇਰੀ ਗੱਲ ਸੁਣੋ, ਅੱਗੇ ਛਾਲੇ ਹੋਏ ਨੇ ਮੂੰਹ 'ਚ ਤੇ ਇਹਦਾ ਮੂੰਹ ਫੇਰ ਪੱਕ ਜਾਣਾ। ਇਹ ਆਈਸਕ੍ਰੀਮ ਗਰਮ ਹੁੰਦੀ ਆ ਤੇ ਦਵਾਈਆਂ ਚੱਲੀ ਜਾਂਦੀਆਂ ਇਹਦੀਆਂ ਤੇ ਆਈ ਆਈਸਕ੍ਰੀਮ ਖਾਣ।
हैं ये तो।
ਤਾਂ ਹੀ ਨਹੀਂ ਮੈਂ ਬਾਹਰ ਆਂਦੀ ਵੀ, ਤੁਸੀਂ ਕਹਿੰਦੇ ਮੂਵੀ ਦੇਖਣ ਜਾਣਾ।
ਅੱਛਾ, ਹੋਰ?
ਮੈਂ ਤਾਂ ਹੀ ਕਹਿੰਦੀ ਵੀ ਅਜੇ ਰਹਿਣ ਦਿੰਦੇ, ਅਜੇ ਠੀਕ ਨਹੀਂ ਕੀਰਤ, ਦਵਾਈ ਚੱਲਦੀ ਵੀ ਹੈ। ਤੁਸੀਂ ਕਹਿੰਦੇ ਨਹੀਂ, ਮੈਂ ਮੂਵੀ ਦੇਖਣੀ, ਮੂਵੀ ਦੇਖਣੀ, ਮੂਵੀ ਦੇਖਣੀ, ਮੂਵੀ ਦੇਖਣ ਆਏ।
ਮੈਂ ਦੇਖਣੀ ਨਹੀਂ, ਮੈਂ ਕਿਹਾ ਯਾਰ ਚੱਲ ਬਾਹਰ ਲੈ ਜਾਂਦੇ ਇਹਨੂੰ, ਘੁਮਾ ਫੁਮਾ ਲੈਂਦੇ ਆ।
ਘੁਮਾਉਣ ਦਾ ਤੇ ਠੀਕ ਹੈ ਕੰਮ, ਪਰ ਇਹ ਕੀਰਤ ਸਾਡੀ ਠੀਕ ਨਹੀਂ ਨਾ ਯਾਰ, ਰੋਟੀ ਨਹੀਂ ਨਾ ਲੰਘਦੀ।
ਘਰੇ ਬੈਠੀਆਂ ਬੈਠੀਆਂ ਬੋਰ ਹੋ ਜਾਂਦੀਆਂ।
ਦੇਖ ਲਓ ਆਈਸਕ੍ਰੀਮ ਕਿਸ ਤਰ੍ਹਾਂ ਜਾਂਦੀ ਪਈ।
ਆਈਸਕ੍ਰੀਮ ਦੇਖੋ।
ਇਹ ਦੇਖੋ, तो यहाँ पे क्या हुआ है? ਛਾਲਾ ਹੁਆ ਨਾ। ਕਹਿੰਦੀ ਨਹੀਂ, ਕਿੱਡੀ ਚਲਾਕ ਹੈ।
ਮੂੰਹ ਮੁੱਕ ਗਈ।
ਜਦੋਂ ਰੋਟੀ ਮੂੰਹ ਚ ਪਾਓ ਤੇ ਕਹਿੰਦੀ ਇੱਥੇ ਛਾਲਾ ਹੋਇਆ, ਕਿਉਂਕਿ ਇੰਨਾ ਵੱਡਾ ਰੈੱਡ ਰੈੱਡ ਹੈ, ਮੈਂ ਵੀ ਦੇਖਿਆ।
ਇਹ ਚਲਾਕੋ ਬੜੀ ਹੈ ਨਾ।
ਇਹ ਫਿਰ ਤਾਂ ਹੀ ਤੇ ਫਿਰ ਡਿੱਗਦੀ ਫਟਾਫਟ, ਚਲਾਕੀਆਂ।
ਹਾਂਜੀ, ਸਾਡੀ ਡਾਈਟਿੰਗ ਆ ਗਈ ਹੈ।
ਬਰਗਰ ਤੋਂ ਚੇਂਜ ਹੋ ਕੇ ਕਹਿੰਦੇ ਪੀਜ਼ਾ ਖਾਣੇ ਆ, ਪਰ ਇਹਨਾਂ ਨੇ ਖਾਣੇ ਆ, ਮੈਂ ਨਹੀਂ ਖਾਣੇ।
ਚੇਂਜ ਹੋ ਗਈ। ਬਰਗਰ ਮੈਂ ਕਿਹਾ ਨਹੀਂ ਖਾਣਾ ਯਾਰ। ਕੀ ਖਾਣਾ ਆਪਨੇ?
ਖਾ ਲਓ ਪੀਜ਼ਾ।
ਆਪਨੇ ਕੀ ਖਾਣਾ?
ਮੁਝੇ ਖਾਣਾ ਪੀਜ਼ਾ, ਪੀਜ਼ਾ ਖਾਣਾ, ਪੀਜ਼ਾ ਖਾਣਾ। ਓਕੇ ਓਕੇ ਓਕੇ
ਪੀਜ਼ਾ ਖਾਣਾ ਆਪਨੇ? ਚਲੋ ਜੀ, ਖਾ ਲਈਏ ਫਿਰ ਹੁਣ, ਖਾ ਕੇ ਫਿਰ ਮਿਲਦੇ।
ਆ ਜਾਓ ਵੀ ਸਾਰੇ ਜਣੇ, ਤੁਸੀਂ ਵੀ ਖਾ ਲਓ।
ਕਿੱਧਰ ਜਾ ਰਹੇ ਆ ਹੁਣ? ਸਾਡਾ ਹੁਣ ਪਤਾ ਨਹੀਂ ਜਾਣਾ ਕਿੱਧਰ ਨੂੰ। ਟਾਈਮ ਪਿਆ ਮੂਵੀ ਦਾ ਦਸ ਵਜੇ ਦਾ, ਤੇ ਹੁਣ ਇਹ ਨਹੀਂ ਪਤਾ ਕਰ ਜਾਈਏ ਕਿੱਧਰ ਨੂੰ, ਕੀ ਕਰੀਏ। ਖਾ ਪੀ ਵੀ ਲਿਆ ਕੁਛ।
ਜਿਹੜਾ ਖਾਧਾ ਉਹ ਪਚਾ ਲੈਂਦੇ ਆ, ਕਦੇ ਉੱਪਰ ਕਦੇ ਥੱਲੇ। ਤੇ ਚਲੋ ਨਾ ਉੱਥੇ ਲੈ ਜਾਓ ਨਾ, ਕੋਈ ਸ਼ਾਪਿੰਗ ਕਰ ਲਈਏ ਕੁਛ।
ਸ਼ਾਪਿੰਗ ਬੰਦ ਹੋ ਗਿਆ ਨਾ ਇਸ ਟਾਈਮ, ਸਾਢੇ ਨੌ ਦਾ ਟਾਈਮ।
ਨਹੀਂ, ਬੰਦ ਨਹੀਂ ਹੋਏ, ਚਲੋ ਤੁਸੀਂ ਦਿਖਾਨੀ ਮੈਂ ਤੁਹਾਨੂੰ, ਖੁੱਲੇ ਹੀ ਹੈ।
ਹਾਂ, ਅੱਛਾ, ਆ ਜਾਓ ਫਿਰ। ਮੈਂ ਤੈਨੂੰ ਕਿਹਾ ਸੀ ਨਾ, ਸਾਰੇ ਬੰਦ ਹੋ ਗਏ ਮਾਲ ਦੇ ਲਾ ਹੈਂ, ਸਾਰੀਆਂ ਦੁਕਾਨਾਂ ਬੰਦ ਹੋ ਗਈਆਂ। ਦੇਖ, ਇੱਧਰ ਵੀ ਝਾਤੀ ਮਾਰ ਲਾ, ਕੋਈ ਨਹੀਂ ਖੁੱਲ੍ਹਾ।
ਜਦੋਂ ਜਦੋਂ ਕਿਤੇ ਪੈਸੇ ਲਾਉਣ ਦੀ ਮਤਲਬ ਹੋਏ ਨਾ ਕਿ ਹੁਣ ਇੱਥੇ ਕੁਛ ਲੈ ਲਈਏ, ਖਰੀਦ ਲਈਏ, ਪੈਸੇ ਲੱਗਣਗੇ ਬੱਬੂ ਦੇ, ਉਦੋਂ ਹੀ ਮਾਲ ਬੰਦ ਹੋ ਗਿਆ।
ਹਾਂ ਹੂੰ
ਅਜੇ ਨੌ ਵਜੇ, ਸਵਾ ਨੌ ਹੋਇਆ, ਤਾਂ ਹੀ ਸਾਰੀਆਂ ਦੁਕਾਨਾਂ ਬੰਦ ਹੋ ਗਈਆਂ।
ਨਹੀਂ ਨਹੀਂ, ਸਵਾ ਨੌ ਕਿਉਂ, ਸਾਢੇ ਨੌ, ਨੌ ਚਾਲੀ ਹੋ ਗਏ ਆ।
ਨੌ ਚਾਲੀ ਹੋ ਗਈ ਹੈ, ਫਿਰ ਵੀ ਯਾਰ ਇੰਨੀ ਜਲਦੀ ਦੁਕਾਨਾਂ ਬੰਦ ਹੋ ਗਈਆਂ।
ਹਾਂ, ਨੌ ਚਾਲੀ ਹੋ ਗਏ।
ਚਲੋ ਕੋਈ ਨਾ, ਨੈਕਸਟ ਟਾਈਮ ਸਹੀ।
ਹੋ ਜਾਂਦੀਆਂ ਫਿਰ। ਚਲੋ, ਮੈਂ ਤਾਂ ਲੈ ਕੇ ਨਹੀਂ ਆਇਆ ਕਰਨਾ, ਤੂੰ ਬਹੁਤ ਸ਼ਰਾਰਤ ਬਹੁਤ ਕਰਦੀ ਹੈ ਨਾ। ਚਲ ਠੀਕ ਆ, ਆ ਜਾ, ਆ ਜਾ, ਆ ਜਾ, ਆ ਜਾ, ਇੱਧਰ ਆ ਜਾਓ। ਲੈ ਕੇ ਆਇਆ ਕਰੂੰਗਾ, ਲੈ ਕੇ ਆਉਂਗਾ। ਇੱਧਰ ਆਓ। ਆਈਸਕ੍ਰੀਮ ਖਾਣੀ ਹੈ? ਇੱਧਰ ਆਓ। ਇਹਨੂੰ ਲੈ ਕੇ ਨਹੀਂ ਆਇਆ ਕਰਨਾ, ਇਹਨੂੰ ਘਰ ਛੱਡ ਕੇ ਆਇਆ ਕਰਨਾ ਇਹਨੂੰ।
ਇਹ ਕੀ ਹੈ? ਇਹ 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 ਕੀ ਹੈ?
ਇਹਨੇ ਪਾਤੇ ਖਲਾਰੇ ਵਾਲਾਂ ਦੇ।
ਇਹ ਦੇਖੋ ਕੀ ਬਣ
ਅਸੀਂ ਇਕੱਲੇ ਹੀ ਮਾਲ ਦੇ ਵਿੱਚ ਮਸਤੀ ਮਾਰ ਰਹੇ ਹਾਂ ਔਰ ਇੱਥੇ ਮਾਲ ਦੇ ਵਿੱਚ ਕੋਈ ਨਹੀਂ ਦਿਖ ਰਿਹਾ ਸਾਨੂੰ, ਪਰ
ਹਮ ਘੂਮ ਕੇ ਹੈ।
ਘੁੰਮ ਘੁੰਮ ਕੇ ਸ਼ਦਾਈ ਹੋ ਗਈਆਂ ਮਾਵਾਂ ਧੀਆਂ ਦੋਨੇ ਇਹ। ਚਲੋ ਆ ਜਾਓ ਫਿਰ, ਚੱਲ ਗਏ ਥੱਲੇ ਆ ਜਾਓ। चल इधर आओ मोटो, आओ चलिए।
वो तो नहीं बोलते।
और क्या बोलते हैं, क्या बोलते?
मम्मा बोलते हैं।
मम्मा आपकी मम्मा है, मेरी तो मोटो है ना।
नहीं, मेरी मोटा है।
हाँ, मेरी मोटो है, आपकी मम्मा है।
तो क्या आपकी आपकी मोटा है, ये मेरी मम्मा।
हाँ, आपकी मम्मा है, मेरी तो ये मोटो है, ठीक है।
ਮੋਟੂ ਨਹੀਂ ਬੋਲਦੇ, ਕਹਿੰਦੀ ਆ ਮੇਰਾ ਬੱਚਾ ਸਿਆਣਾ ਬੱਚਾ ਮੇਰੇ ਗੁੱਗੂ ਹੈ।
<laughs> चल आ जाओ, आ जाओ, आ जाओ।
ਚਾਚੀ ਵੀ ਹੈ।
जिंदगी भर रिग्रेट करूंगा।
Order. Collect it from the designated food pickup counter
ਕੀ ਖਾਣਾ?
ਮੇਰਾ ਖਾਣਾ ਕੇਲਾ,
when ready.
Fruit ਲੱਗ
ਫਰੂਟ ਲੈ ਚੱਲਿਆ, ਬਨਾਨਾ ਹੀ ਖਾ ਲਈਏ, ਬਨਾਨਾ ਹੀ ਖਾ ਲਈਏ, ਭੁੱਖ ਲੱਗੀ ਪਈ ਆ।
ਨਹੀਂ ਆਪੇ ਪਾ ਕੇ ਲਿਆਏ ਤੇ ਮੈਂ ਪੁੱਛੀ ਖਾਣਾ ਕੇਲਾ।
Look out for our text message after the show, seeking your valuable feedback.
ਇਹਦੀ ਭੈਣ ਡਿਸਕੋ
ਹਾਂਜੀ, ਕੀ ਦੀ ਭੈਣ ਡਿਸਕੋ?
ਡਿਸਕੋ ਤੇ ਡਿਸਕੋ ਹੋ ਗਿਆ ਹੁਣ ਸਾਡਾ ਇਸ ਟਾਈਮ।
ਕਿੱਦਾਂ ਲੱਗੀ ਫਿਲਮ?
ਫਿਲਮ ਬਹੁਤ ਵਧੀਆ ਸੀ, ਐਂਡ 'ਚ ਬਹੁਤ ਇਮੋਸ਼ਨਲ ਹੈ।
ਬੜੀ ਸੋਹਣੀ, ਪਰ ਬਹੁਤ ਸੋਹਣੀ ਫਿਲਮ।
ਬੜੀ ਸਹੀ ਹੈ, ਬੜਾ ਮਜ਼ਾ ਆਇਆ ਫਿਲਮ ਦੇਖਣ 'ਚ।
ਹੂੰ ਤੇ
ਲੇਕਿਨ ਨਾ ਐਂਡ 'ਚ ਨਾ ਡੈਡੀਆਂ ਨੇ ਦੇਖਣੀ ਚਾਹੀਦੀ ਹੈ, ਮੈਂ ਕਹਿੰਦੀ ਹਾਂ। ਪੁਰਾਣੇ ਡੈਡੀ ਨਾ ਜਿਹੜੇ ਸਾਨੂੰ ਜਿਨ੍ਹਾਂ ਨੇ ਕੁੱਟਿਆ ਜਾਂ ਸਾਡੇ ਟਾਈਮ ਤੇ ਕੁੱਟਿਆ ਨਾ ਸਾਡੇ ਡੈਡੀਆਂ ਨੇ, ਉਹਨਾਂ ਨੇ ਦੇਖਣੀ ਜ਼ਰੂਰ ਚਾਹੀਦੀ ਹੈ।
ਹੂੰ ਤੇ ਜਿੰਨਾਂ ਨੇ ਸਾਨੂੰ
ਵੈਸੇ ਅਸੀਂ ਵੀ ਆਪਣੇ ਬੱਚਿਆਂ ਨੂੰ ਕੁੱਟ ਲੈਂਦੇ ਹਾਂ, ਨਹੀਂ ਕੁੱਟਣਾ ਚਾਹੀਦਾ, ਇਹਨਾਂ ਨੇ ਦੱਸਿਆ ਵੈਸੇ।
ਹੂੰ ਸਹੀ ਗੱਲ ਆ। ਤੇ ਚਲੋ ਜੀ, ਬਲੌਗ ਦੀ ਕਰਦੇ ਆਪਾਂ ਐਂਡਿੰਗ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ।
ਐਂਡਿੰਗ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ। ਤੇ ਹੁਣ ਸਾਨੂੰ ਆ ਰਹੀ ਹੈ ਨੀਂਦ ਤੇ ਹੁਣ ਪਹੁੰਚੀਏ ਘਰ ਜਲਦੀ ਜਲਦੀ।
ਹੁਣ ਜਾ ਕੇ ਬਸ। Okay, bye bye.
Bye. ਕਾਕਾ ਸੋ ਗਿਆ।